ਇੱਥੇ ਆਪਾਂ ਸਾਰੇ ਮੈਂਬਰ ਆ, ਇੱਥੇ ਕੋਈ ਪੰਚਾਇਤ ਮੈਂਬਰ ਨਹੀਂ, ਇੱਥੇ ਸਰਪੰਚ ਵੀ ਹੈ ਨਹੀਂ। ਹੋਰ ਦੱਸੋ, ਇਹ ਸਭਾਪਤੀ ਨੇ। ਗ੍ਰਾਮ ਸਭਾ ਦੇ ਜਿਹੜਾ ਇੰਚਾਰਜ ਹੁੰਦਾ, ਉਹ ਹੁੰਦਾ ਸਭਾਪਤੀ। ਇਹਨਾਂ ਦੀ ਸਰਪੰਚ ਵਾਲੀ ਆਪਾਂ ਮੋਹਰ ਵੀ ਨਹੀਂ ਲਾਉਂਦੇ। ਇੱਥੇ ਲਿਖਿਆ ਸਭਾਪਤੀ ਗ੍ਰਾਮ ਸਭਾ ਖੇੜੀ ਖੁਰਦ। ਇਹ ਮਕਸਦ ਹੈ। ਤੁਸੀਂ ਜਿਹੜੀ ਵੀ ਆਪਾਂ ਅਨੁਮਾਨਿਤ ਬਜਟ ਬਣਾਉਣਾ, ਸਰਕਾਰ ਤੋਂ ਮੰਗ ਕਰਨੀ ਹੈ, ਇਹ ਹੁੰਦਾ ਗ੍ਰਾਮ ਪੰਚਾਇਤ ਡਿਵੈਲਪਮੈਂਟ ਪਲਾਨ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ, ਸਾਡੀ ਯੋਜਨਾ ਸਾਡਾ ਵਿਕਾਸ, ਵੀ ਅਸੀਂ ਆਪਣੀ ਯੋਜਨਾ ਬਣਾਉਣੀ ਆ ਵੀ ਸਾਡੇ ਪਿੰਡ ਦਾ ਵਿੱਚ ਵਿਕਾਸ ਕਿਵੇਂ ਸਾਡਾ ਪਿੰਡ ਵਧੀਆ ਕਿਵੇਂ ਬਣ ਸਕੇ, ਆਪਾਂ ਸਰਕਾਰ ਨੂੰ ਕਿਹੜੀ ਗ੍ਰਾਂਟ ਦੀ ਮੰਗ ਕਰਨੀ ਆ, ਸੋਹਣਾ ਬਣ ਸਕੇ।
ਆ ਆ ਪ੍ਰੋਬਲਮ
ਇਹਦਾ ਮਕਸਦ ਭਾਈ ਇਹ ਹੈ। ਤੁਸੀਂ ਜਿਹੜੇ ਵੀ ਮੰਗ ਦਾ ਲਿਖੋ, ਦੱਸੋਗੇ ਮੈਨੂੰ, ਆਪਾਂ ਸਰਕਾਰ ਤੋਂ ਉਹਨਾਂ ਗ੍ਰਾਂਟ ਦੀ ਮੰਗ ਕਰਨੀ।
ਇੱਕ ਸਕੂਲ 'ਚ ਟੀਚਰ ਦਾ ਟੀਚਰ ਘਟਣ ਸਕੂਲ 'ਚ।
ਸਕੂਲ ਦੇ ਟੀਚਰ ਦੀ।
ਹਾਂ, ਦੱਸੋ, ਕੋਈ ਗੱਲ ਨਹੀਂ।
ਸਕੂਲ ਦੇ ਟੀਚਰ ਕੋਈ ਟੀਚਰ ਹੈ ਸਕੂਲ ਕੋਈ ਦੋ ਟੀਚਰ ਦੀ ਡਿਮਾਂਡ ਹੈ। ਪੰਤਾਲੀ ਬੱਚਿਆਂ ਤੋਂ
ਵੀ ਦੋ ਘੱਟ ਟੀਚਰ ਨੇ।
ਨਹੀਂ, ਮੌਜੂਦਾ ਇੱਕੋ ਹੀ ਚਾਹੀਦੇ, ਦੋ ਜਾਂ ਤਿੰਨ।
ਤਿੰਨ ਚਾਹੀਦੇ ਆ, ਤਿੰਨ ਚਾਹੀਦੇ ਆ। ਜਿਹਦੇ ਚ ਦੋ ਟੀਚਰ ਘੱਟ।
ਇਹ ਪਤਾ ਕੀ, ਆਪਾਂ ਡੀਓ ਨੂੰ ਲਿਖਾਂਗੇ ਵੀ ਸਾਡੇ ਇੱਕ ਟੀਚਰ ਘੱਟ, ਆਪਾਂ ਉਹ ਲਿਖ ਸਕਦੇ ਹਾਂ, ਠੀਕ ਹੈ ਨਾ? ਲੋਕਾਂ ਦੀ ਮੰਗ ਆ ਵੀ ਟੀਚਰ ਘੱਟ ਨੇ, ਬਸ ਮੌਜੂਦਾ ਆਪਣੇ ਇੱਕ ਟੀਚਰ, ਠੀਕ ਹੈ। ਹੋਰ ਦੇਖੋ, ਜਿਹੜੀ ਵੀ ਆਪਣੀ ਕੋਈ ਚੀਜ਼ ਪਿੰਡ ਦੀ ਮੰਗ ਰੱਖੋ ਸਾਂਝੀ, ਪਿੰਡ ਦੀ ਸਾਂਝੀ ਮੰਗ ਆ, ਜਿਹੜਾ ਪਿੰਡ ਦੇ ਵਿੱਚ ਆਪਣਾ ਵਿਕਾਸ ਵਧੀਆ ਹੋ ਸਕੇ, ਸੋਹਣਾ ਲੱਗੇ ਪਿੰਡ। ਮਕਸਦ ਇਹੀ ਹੈ ਮੇਰਾ ਵੀ ਲੋਕਾਂ ਨੂੰ ਪੁੱਛ ਕੇ ਆਪਾਂ ਸਾਰਾ ਕੁਝ। ਕੋਈ ਗੱਲ ਨਹੀਂ, ਕਰ ਲਓ ਯਾਦ, ਆਰਾਮ ਨਾਲ ਚੱਲ।
ਜਿਹੜੇ ਜਿਹੜੇ ਕਨੈਕਸ਼ਨ ਹੁੰਦੇ ਨੇ, ਜਿਹੜੇ ਕਨੈਕਸ਼ਨ ਹੁੰਦੇ ਨੇ,
ਉਹ ਸੱਤ ਭਾਗ ਵਿੱਚ ਜਾਂਦੇ ਨੇ।
ਇਹ ਜਿਹੜੇ ਕਨੈਕਸ਼ਨ ਹੁੰਦੇ ਨੇ ਜੀ ਪਹਿਲੇ।
ਹਾਂ।
ਹਾਂ।
ਨਾ ਹੋਵੇ ਉਹਦੇ ਵਿੱਚ ਇਕੱਠੇ ਕਰਕੇ ਵਾਟਰ ਕਮੇਟੀ ਹੁੰਦੀ ਆ, ਵਾਟਰ ਸਪਲਾਈ ਦਾ ਸੈਂਟਰੀ ਪੰਚਾਇਤ ਕੋਲੇ ਆ ਕੇ ਫੋਨ ਹੀ ਲਾਓ ਤੁਸੀਂ, ਸਰਪੰਚ ਦੇ ਲੱਗ ਜਾਓ, ਉਹ ਕਰੀ ਜਾਓ, ਹੈ ਜੀ। ਇਹ ਸਰਕਾਰ ਤੋਂ ਪੈਸੇ, ਜੇ ਪੈਸਾ ਆ ਗਿਆ ਸਰਕਾਰ ਤੋਂ, ਆਪਾਂ ਉਹਦੇ ਕੰਮ ਤੇ ਲਾ। ਇੱਕ ਆਪਣੇ ਟਿੱਬਾ ਕੱਚੀ ਗਲੀ ਜਿਹੜੇ ਟਿੱਬਾ ਬਸਤੀ ਵਾਲੀ ਵੀ ਉਹਨੂੰ ਪੱਕਾ ਕੀਤਾ ਜਾਵੇ ਤੇ ਨਾਲੇ ਉਹਤੇ ਸੀਵਰੇਜ ਪਾ ਕੇ ਪਾਇਆ ਜਾਵੇ, ਜਿਹੜਾ ਗੰਦੇ ਪਾਣੀ ਨਿਕਾਸ ਲਈ ਸੀਵਰੇਜ ਵਗੈਰਾ ਪਾਇਆ ਜਾਵੇ। ਠੀਕ ਹੈ। ਗੁਰੂ ਘਰ ਕੋਲੇ ਆਪਾਂ ਜਿਹੜਾ ਹੈਗਾ ਬੱਸ ਸਟੈਂਡ ਤੱਕ ਤੋਂ, ਗੁਰੂ ਘਰ ਤੋਂ ਲੈ ਕੇ ਬੱਸ ਸਟੈਂਡ ਇੰਟਰਲੋਕ ਟਾਈਲਾਂ ਪਾਈਆਂ, ਜਿਹੜਾ ਮੇਰੇ ਖਿਆਲ 'ਚ ਕੱਚਾ ਰਸਤਾ ਹੈ।
ਠੀਕ ਹੈ ਜੀ।
ਜਰਨ ਧਰਮਸ਼ਾਲਾ ਤੋਂ ਲੈ ਕੇ ਜ਼ਿਮੀਂਦਾਰਾਂ ਸ਼ਾਲਾ ਛੱਪੜ ਤੱਕ ਇੰਟਰਲੋਕ ਟਾਈਲਾਂ ਫਰਸ਼ ਪਾਇਆ ਜਾਵੇ। ਇੱਕ ਆਪਣੇ ਪੰਚਾਇਤ ਘਰ ਹੈ ਨਹੀਂ ਗਾ, ਉਹਨੇ ਮੀਟਿੰਗ ਕਰ ਲਈ ਵੀ ਸਾਡੀ ਉਹਦੀ ਸਾਰੀ ਲਈ ਸਾਨੂੰ ਪੈਸਾ ਦਿੱਤਾ ਜਾਵੇ। ਫਿਰ ਆ ਗਿਆ ਜੀ ਪੀਣ ਵਾਲੇ ਪਾਣੀ, ਸੁਖਵਿੰਦਰ ਸਿੰਘ ਜੀਤ ਸਿੰਘ ਨੇ ਲਿਖਾਇਆ ਪੰਚ ਨੇ, ਉੱਥੇ ਪੀਣ ਵਾਲੇ ਪਾਣੀ ਲਈ ਮੋਟਰ ਲਾਈ ਜਾਵੇ। ਵਾਟਰ ਪਾਣੀ ਜਿਹੜੇ ਪਾਈਪ ਨੇ ਆਪਣੇ ਤਿੰਨ ਇੰਚੀ ਨੇ, ਉਹਦੇ ਲਈ ਪਾਣੀ ਘੱਟ ਜਾਂਦਾ ਵੀ ਚਾਰ ਇੰਚੀ ਸਾਡੇ ਪਾਈਪ ਕੀਤੇ ਜਾਣ। ਇੱਕ ਆਪਣਾ ਖੇਡਾਂ ਵਾਸਤੇ ਬੱਚਿਆਂ ਲਈ ਖੇਡਾਂ ਲਈ ਗਰਾਊਂਡ ਲਈ ਗ੍ਰਾਂਟ ਦਿੱਤੀ ਜਾਵੇ। ਪਸ਼ੂ ਹਸਪਤਾਲ ਸਾਡੇ ਪਿੰਡ 'ਚ ਬਣਾਇਆ ਜਾਵੇ। ਗਲੀਆਂ ਨਾਲੀਆਂ ਲਈ ਆਪਾਂ ਇਕੱਠੀ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਪਾ ਲਈ, ਜਿੱਥੇ ਲੋੜ ਹੋਵੇ ਆਪਾਂ ਉੱਥੇ ਬਣਾ ਲਾਂਗੇ। ਇਕੱਲੀ ਇਕੱਲੀ ਗਲੀ ਦੇ ਵਾਸਤੇ ਫਿਰ ਉਹ ਗ੍ਰਾਂਟ ਆਉਂਦੀ ਨਹੀਂ।
ਟਾਈਮ ਬਾਹਲਾ ਲੱਗ ਜਾਂਦਾ।
ਜਿਵੇਂ ਲਾਇਬ੍ਰੇਰੀ ਆ, ਡਿਸਪੈਂਸਰੀ ਆ, ਇਹਦੀ ਹੁਣ ਗ੍ਰਾਂਟ ਦਿੱਤੀ ਜਾਵੇ, ਬਣਾਈ ਜਾਵੇ। ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਉੱਚੀ ਕੀਤੀ ਜਾਵੇ ਜਾਂ ਕੋਈ ਹੋਰ ਕੰਮ ਆਉਣਾ ਫਰਸ਼ ਫੁਰਸ਼ ਲੱਗਣ ਵਾਲਾ ਪਲੱਸ ਜਾਂ ਉਹਦੇ ਇੰਟਰਲੋਕ ਟਾਈਲਾਂ ਦਾ
ਉਹ ਤਾਂ ਇਹਦੇ ਵੀ ਜਿੱਥੇ ਪੰਚਾਇਤ ਘਰ ਬਣੂ, ਇਹਦੇ ਚਾਰ ਦੀਵਾਰੀ ਦਾ ਜਿਹੜਾ ਵੀ
ਉਹ ਅੰਤ ਵਾਲੀ ਗੱਲ ਆ ਗਈ।
ਕੋਈ ਉਹਦਾ ਪੰਚਾਇਤ ਸਾਰੀ ਆ ਗਈ।
ਉਹ ਕਹਿੰਦਾ ਕੰਧਾਂ ਉੱਚੀਆਂ ਤਾਂ ਅਗਲਾ ਕਹਿੰਦਾ ਬਾਹਰ ਅੰਦਰਲੇ ਬਾਹਰ ਨਹੀਂ ਆਉਂਦੇ, ਬਾਹਰਲੇ ਕਹਿੰਦਾ ਅੰਦਰ ਜਾਣਾ ਨਹੀਂ ਚਾਹੁੰਦੇ।
ਇੱਕ ਆਪਣੇ ਛੱਪੜ ਦੇ ਵਿੱਚ ਸਵੱਛ ਭਾਰਤ ਮਿਸ਼ਨ ਦੇ ਤਹਿਤ ਆਪਾਂ ਪਾਣੀ ਸਾਫ਼ ਕਰਕੇ ਖੇਤਾਂ ਲਾਉਣਾ ਹੁੰਦਾ, ਆਪਾਂ ਉਹ 'ਚ ਬੰਦ ਕਰਦੀ ਸਾਡਾ ਪਾਇਆ ਜਾਵੇ।
ਕੰਡਾ ਸੌ ਬਾਹਰ ਲਾ ਦੇ।
ਉਹ ਅੱਠ ਨੌ ਲੱਖ ਰੁਪਇਆ ਆਉਂਦਾ, ਤੀਹ ਫੰਡ ਆਪਾਂ ਪੰਚਾਇਤ 'ਚ ਦੇਣਾ ਹੁੰਦਾ, ਸੱਤਰ ਫੰਡ ਵਾਟਰ ਵਰਕਸ ਤੇ ਸੈਨੀਟੇਸ਼ਨ ਮੈਂ ਆਪਣੇ ਦਫ਼ਤਰ ਵਾਲੇ ਦਿੰਦੀ ਆ, ਉਹ ਆਪਾਂ ਉਹਦੇ 'ਚ ਉਹਦੇ 'ਚ ਪਾ ਦਾਂਗੇ, ਮਤਾ ਉਹਦਾ ਉਹ ਵੀ ਲਿਖ ਦਾਂਗੇ ਵਿੱਚ। ਟਿੱਬੇ ਵਾਲੀ ਗਲੀ ਦੂਜੀ ਜਿਹੜੀ, ਇੱਕ ਗਲੀ ਤਾਂ ਪਹਿਲਾਂ ਬੋਲੀ, ਇੱਕ ਦੂਜੀ ਗਲੀ ਉਹ ਵੀ ਕੱਚੀ ਆ, ਪੱਕੀ ਕੀਤੀ ਜਾਵੇ ਤੇ ਉਹਤੇ ਮੋਟਰ ਲਾਈ ਜਾਵੇ। ਦੋ ਗਲੀਆਂ ਹੋਣਗੀਆਂ ਟਿੱਬੇ ਵਾਲੀ ਬਸਤੀ 'ਚ, ਆਪਾਂ ਦੋਨੇ ਪਾ ਕੋਈ ਗੱਲ ਨਹੀਂ।
ਹਾਂਜੀ। ਸਰ, ਸੜਕ ਤੋਂ
ਇੱਕ ਆਪਣਾ ਹਰਪ੍ਰੀਤ ਕੌਰ ਬੂਟਾ ਸਿੰਘ ਨੇ ਲਿਖਿਆ ਟਿੱਬੇ ਵਾਲੀ ਗਲੀ ਸਵਾਸ ਨੂੰ ਮੋਟਰ ਵੀ ਲਾਈ ਜਾਵੇ ਤੇ ਵੀ ਪਾਣੀ ਜਾਂਦਾ ਨਹੀਂ ਹੈਗਾ। ਬੰਤ ਸਿੰਘ ਨੰਦ ਸਿੰਘ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਪੀਣ ਵਾਲੇ ਪਾਣੀ ਦੇ ਉੱਥੇ ਮੋਟਰ ਲਾਈ ਜਾਵੇ, ਗੁਰਦੁਆਰੇ ਦੇ ਨਜ਼ਦੀਕ ਕੋਈ ਹੋਣਾ ਨਹੀਂ ਹੈ। ਠੀਕ ਹੈ। ਸੇਵਿਆਂ ਵਾਲੇ ਛੱਪੜ ਤੋਂ ਜਿਹੜਾ ਛੋਟਾ ਵੀ ਉਹਨੂੰ ਵੱਡਾ ਕੀਤਾ ਜਾਵੇ ਤਾਂ ਜੋ ਬੰਦੇ ਗੰਦੇ ਪਾਣੀ ਨਿਕਾਸ ਸਹੀ ਢੰਗ ਨਾਲ ਹੋ ਸਕੇ। ਆਪਣਾ ਸਕੂਲ ਪੰਜਵੀਂ ਕਲਾਸ ਤੱਕ ਚੱਲਦਾ ਵੀ ਦਸਵੀਂ ਤੱਕ ਸਰਕਾਰ ਨੂੰ ਲਿਖਿਆ ਵੀ ਉਹ ਕੀਤਾ ਜਾਵੇ ਤਾਂ ਜੋ ਬੱਚਿਆਂ ਨੂੰ ਆਪਣੇ ਬੱਚੇ ਇੰਨਾ ਵਾਜਬਾ ਕਹਿੰਦੇ ਪੜ੍ਹਨ ਜਾਂਦੇ ਨੇ, ਦੂਰ ਪੈਂਦਾ, ਤਾਂ ਜੋ ਸੌਖਾ ਹੋ ਜਾਵੇ। ਤੇ ਇੰਨਾ ਵਾਜਬਾ ਰੋਡ ਤੇ ਪੀਣ ਵਾਲੇ ਪਾਣੀ ਲਈ ਸਵਰਸ ਮੋਟਰ ਲਾਈ ਜਾਵੇ, ਪਾਣੀ ਉੱਥੇ ਵੀ ਨਹੀਂ ਜਾਂਦਾ ਹੈਗਾ। ਸਕੂਲ ਦੇ ਵਿੱਚ ਆਪਣੇ ਟੀਚਰ ਇੱਕੋ ਹੀ ਆ, ਵੀ ਦੋ ਟੀਚਰਾਂ ਦੀ ਹੋਰ ਲੋੜ ਆ, ਉਰੇ ਭੇਜੀ ਜਾਵੇ। ਆਪਾਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਲਿਖ ਦਾਂਗੇ। ਜਿਹੜੇ ਮੋ ਪਾਣੀ ਵਾਲੀ ਟੈਂਕੀ ਆ, ਇੱਕ ਤਾਂ ਸਟੀਲ ਵਾਲੀ ਟੈਂਕੀ ਚਾਹੀਦੀ, ਪੀਣ ਵਾਲੇ ਪਾਣੀ ਲਈ ਵਰਤੀ ਜਾਂਦੀ ਹੈ ਇਹ। ਇੱਕ ਟੈਂਕੀ ਦੂਜੀ ਹੁੰਦੀ ਤੇ ਕੰਪਰੈਸ਼ਰ ਵਗੈਰਾ ਲੱਗ ਜਾਂਦਾ, ਕਈ ਵਾਰ ਫਸਲਾਂ ਨੂੰ ਅੱਗ ਉੱਗ ਲੱਗ ਜਾਂਦੇ ਮੌਕੇ 'ਤੇ ਆਪਾਂ ਉਹ ਬੁਝਾਉਣ ਦਾ ਹੁੰਦਾ, ਜਿਹਨੂੰ ਫਾਇਰ ਬ੍ਰਿਗੇਡ ਆ ਉਹਦਾ ਲੇਟ ਹੋ ਜਾਂਦਾ, ਆਪਣੇ ਪਿੰਡ ਦੇ ਨਹੀਂ ਹੋਇਆ। ਸਗੋਂ ਮੈਂ ਇੱਕ ਦੋ ਪਿੰਡ 'ਚ ਬਣਵਾਈਆਂ ਨੇ, ਜਿਵੇਂ ਆਪਣੇ ਘਨੌਰੀ ਪਹਿਲਾਂ ਕਲਾਂ ਪਿੰਡ ਆ, ਉਦੋਂ ਅਸੀਂ ਇਹ ਬਣਵਾਇਆ ਸੀਗਾ।
ਹਾਂਜੀ।
ਠੀਕ ਹੈ ਜੀ। ਇੱਕ ਸਬਮਰਸੀਬਲ ਮੋਟਰ ਰਣਜੀਤ ਸਿੰਘ ਕਰਮ ਸਿੰਘ ਵੱਲੋਂ ਡਿਮਾਂਡ ਕੀਤੀ, ਉਹਨੇ ਏਰੀਏ 'ਚ ਲਾਈ ਜਾਵੇ। ਇੱਕ ਸਿਵਿਆਂ ਦੇ ਨਜ਼ਦੀਕ ਸਬਮਰਸੀਬਲ ਮੋਟਰ ਲਾਈ ਜਾਵੇ। ਆਹ ਅਸੀਂ ਕੰਮ ਲਿਖਾਏ ਨੇ। ਜਿਸ ਨੂੰ ਐਂ ਲੱਗ ਕੋਈ ਇਹਦੇ ਬਿਨਾਂ ਕੋਈ ਕੰਮ ਰਹਿ ਗਿਆ, ਇਹ ਤਾਂ ਮੈਂ ਸਾਰੇ ਕੰਮ ਪਾ ਦੂੰਗਾ, ਠੀਕ ਹੈ।
ਉਹ ਦੱਸ ਦਿਓ।
ਜਿਸ ਨੂੰ ਐਂ ਲੱਗਦਾ ਕੋਈ ਹੋਰ ਕੰਮ ਰਹੇਗਾ ਤਾਂ ਉਹ ਵੀ ਦੱਸ ਦਿਓ, ਮੈਂ ਉਹ ਵੀ ਲਿਖ ਦੂੰਗਾ। ਇਹ ਸਰਕਾਰ ਤੋਂ ਮੰਗ ਕਰਨੀ ਹੈ। ਮੰਗ ਕਰਨ ਜਾਂ ਆਪਣਾ ਕੁਛ ਨਹੀਂ ਕਰਦੇ, ਜਿੰਨਾ ਮਰਜ਼ੀ ਮੰਗ ਕਰ ਲਈ, ਇਹਦੇ ਬਿਨਾਂ ਹੀ ਕੰਮ ਹੁੰਦਾ ਨਹੀਂ। ਜਿਹੜਾ ਸਰਕਾਰ ਆਪਾਂ ਨੂੰ ਪੈਸਾ ਦੇ ਦੂ, ਉਹ ਆਪਾਂ ਕੰਮ ਤੇ ਲਾ ਦੂੰਗੇ, ਠੀਕ ਆ। ਜਿਸ ਨੂੰ ਐਂ ਲੱਗਦਾ ਵੀ ਇਹ ਕੰਮ ਤੋਂ ਬਿਨਾਂ ਕੋਈ ਰਹਿ ਗਿਆ, ਕਿਸੇ ਦਾ ਕੋਈ ਵੀ ਕੰਮ, ਸਾਂਝਾ ਕੰਮ ਹੈ ਜਿਹੜਾ, ਉਹ ਮੈਨੂੰ ਦੱਸ ਦਿਓ।
ਇੱਕ ਰੂੜੀਆਂ ਵਾਸਤੇ ਜੀ,
ਵੱਡਾ ਕੰਮ।
ਹੂੰ।
ਰੂੜੀਆਂ ਵਾਸਤੇ ਬਾੜਨ ਵਾਲੀ ਜਗ੍ਹਾ ਨਹੀਂ ਜਿਹੜਾ ਰੂੜੀਆਂ ਵਾਸਤੇ ਜਗ੍ਹਾ ਜੀ, ਉਹ ਲੱਗਦੀ ਨਹੀਂ ਵਿੱਚ ਜੀ।
ਉਹ ਨਹੀਂ ਕਰਦੀ ਸਰਕਾਰ।
ਨਹੀਂ, ਇੱਕ ਮਿੰਟ ਜੀ, ਰੂੜੀਆਂ ਵਾਸਤੇ ਗਵਰਨਮੈਂਟ ਕਿੱਥੋਂ ਦੇ ਦੂਗੀ?
ਨਹੀਂ, ਪੁੱਛਦਾ ਜੀ ਵੀ
ਸਮਾਂ ਜੀ ਸਮਾਂ, ਕੋਈ ਗੱਲ ਨਹੀਂ, ਪੁੱਛਣ ਦਾ ਜੀ ਪਹਿਲਾਂ ਸਰਕਾਰ
ਚੇਅਰਮੈਨ ਸਾਹਿਬ ਬੈਠੇ ਨੇ ਲਵੇ, ਉਹਨਾਂ ਤੋਂ ਪੁੱਛੋ।
ਡਿਮਾਂਡ ਆਪਾਂ ਉਹ ਚੀਜ਼ ਕਰ ਸਕਦੇ ਆ
ਪੁਰਾਣਾ।
ਕੋਈ ਗੱਲ ਨਹੀਂ।
ਜਿਹੜੀ।